ਜੋ ਗੱਲਾਂ ਆਈਆਂ ਨੇ, ਉਹ ਗੱਲਾਂ ਆਪਣੇ ਆਪ 'ਚ ਵਜਨਦਾਰ ਨੇ।
ਉਹਨਾਂ ਨੇ ਕਹੀ ਹੈ ਨਾ, ਨਜ਼ਰਾਂ ਬਦਲੋ, ਨਜ਼ਾਰੇ ਬਦਲ ਜਾਣਗੇ।
ਹਾਂ। ਹੂੰ।
ਉਹ ਗੱਲ ਵੈਸੇ ਤਾਂ ਉਹ ਆਮ ਉਹਨਾਂ ਦੇ ਵਿਚਾਰਧਾਰਾ, ਪਰ ਇਹ ਕਹਿੰਦੇ ਆ ਕਿ ਆਪਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਮਹੱਤਵ ਦਿਓ, ਫੈਸਲਿਆਂ 'ਚ ਉਹਨਾਂ ਨੂੰ ਸ਼ਾਮਲ ਕਰੇ ਸਟੇਟ ਲੀਡਰਸ਼ਿਪ।
ਹਾਂ।
ਨਹੀਂ ਤਾਂ ਇਹਨਾਂ ਨੂੰ ਕਿਸੇ, ਜਦੋਂ ਆਪਾਂ ਘਰ 'ਚ ਹੀ ਕਿਸੇ ਨੂੰ ਇੱਜ਼ਤ ਨਹੀਂ ਦਿਆਂਗੇ, ਜਦੋਂ ਇੱਥੇ ਬੈਠੇ ਮੈਂ ਤੁਹਾਨੂੰ ਜੀ ਕਹਿ ਕੇ ਨਹੀਂ ਬੁਲਾਉਂਗਾ, ਤੁਹਾਨੂੰ ਰਿਸਪੈਕਟ ਨਹੀਂ ਦਊਂਗਾ, ਤੁਹਾਨੂੰ ਬਾਹਰਲਾ ਕਿਉਂ ਦੇਵੇਗਾ?
ਹੂੰ।
ਜਾਖੜ ਸਾਹਿਬ ਪਾਰਟੀ ਹਿੱਤ 'ਚ ਗੱਲ ਕਰ ਰਹੇ ਆ, ਉਹਨਾਂ ਨੇ ਕੋਈ ਰਿਜ਼ਾਈਨ ਨਹੀਂ ਕੀਤਾ ਅਜੇ, ਠੀਕ ਹੈ।
ਹੂੰ। ਹੂੰ। ਹੂੰ।
ਉਹ ਤਾਂ ਜਦੋਂ ਲੀਡਰਸ਼ਿਪ ਕਹੂਗੀ ਕਿਸੇ ਨੂੰ ਵੀ ਹਟਾ ਸਕਦੀ ਹੈ। ਤਾਂ ਕੰਗਨਾ ਰਣੌਤ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਲੋਕ ਕੀ ਚਾਹੁੰਦੇ ਆ। ਜੇ ਪੰਜਾਬ 'ਚ ਇੱਕ ਚੰਗਾੜੀ ਮਾਮੂਲੀ ਜਿਹੀ ਲੱਗ ਗਈ ਤੇ ਉਹ ਫਿਰ ਭਾਂਬੜ ਬਣ ਜਾਣੀ ਹੈ। ਇਹ ਪੰਜਾਬ ਆ।
DainikSavera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਚਾਇਤ ਚੋਣਾਂ ਦੇ ਨਾਲ ਨਾਲ, ਪੰਜਾਬ ਦੀਆਂ ਪੰਚਾਇਤ ਚੋਣਾਂ ਦੇ ਨਾਲ ਨਾਲ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਜੰਮੂ ਕਸ਼ਮੀਰ ਵਿੱਚ ਵੀ ਚੋਣਾਂ ਦਾ ਮਾਹੌਲ ਹੈ। ਅਜਿਹੇ 'ਚ ਭਾਰਤੀ ਜਨਤਾ ਪਾਰਟੀ, ਜਿਹੜੀ ਕਿ ਤੀਜੀ ਵਾਰੀ ਕੇਂਦਰੀ ਸੱਤਾ ਤੇ ਕਾਬਜ਼ ਹੋਈ ਹੈ, ਉਸ ਨੂੰ ਉੱਤਰੀ ਭਾਰਤ 'ਚ ਵੱਖਰੀ ਕਿਸਮ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਖਾਸ ਕਰ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਇਸ ਵਕਤ ਸਭ ਤੋਂ ਵੱਡੀ ਜਿਹੜੀ ਚੁਣੌਤੀ ਬਣੀ ਹੋਈ ਹੈ ਕਿ ਪੰਜਾਬ ਦੇ ਭਾਜਪਾ ਪ੍ਰਧਾਨ ਸੁਨੀਲ ਜਾਖੜ, ਕੀ ਉਹ ਪ੍ਰਧਾਨ ਹਨ ਜਾਂ ਨਹੀਂ ਹਨ? ਜੇਕਰ ਉਹ ਨਾਰਾਜ਼ ਵੀ ਹਨ ਤਾਂ ਨਾਰਾਜ਼ਗੀ ਦਾ ਕਾਰਨ ਕੀ ਹੈ? ਸੁਨੀਲ ਜਾਖੜ ਇੱਕ ਸੀਜ਼ਨਡ ਪੋਲੀਟੀਸ਼ੀਅਨ ਨੇ। ਉਹ ਆਪਣੇ ਵੱਲੋਂ ਨਾ ਤਾਂ ਕਿਸੇ ਗੱਲ ਨੂੰ ਰੱਦ ਕਰ ਰਹੇ ਨੇ, ਨਾ ਕਿਸੇ ਗੱਲ ਦੀ ਪੁਸ਼ਟੀ ਕਰ ਰਹੇ ਨੇ, ਨਾ ਕਹਿ ਰਹੇ ਨੇ ਕਿ ਮੈਂ ਅਸਤੀਫਾ ਦਿੱਤਾ ਤੇ ਨਾ ਮੁੱਕਰ ਰਹੇ ਨੇ ਇਸ ਗੱਲ ਤੋਂ, ਨਾ ਇਸ ਗੱਲ ਦਾ ਖੰਡਨ ਕਰ ਰਹੇ ਨੇ ਕਿ ਖਬਰਾਂ ਗਲਤ ਨੇ। ਪਰ ਗਾਹੇ ਬਗਾਹੇ ਉਹਨਾਂ ਦੀ ਮਾਰਫਤ, ਯਾਨੀ ਕਿ ਉਹਨਾਂ ਦੇ ਹਵਾਲੇ ਨਾਲ, ਜਿਵੇਂ ਪੱਤਰਕਾਰਾਂ ਕੋਲ ਇੱਕ ਜਰੀਆ ਹੁੰਦਾ ਕਿ ਸੋਰਸਸ ਦੇ ਜਰੀਏ, ਸੂਤਰਾਂ ਦੇ ਹਵਾਲੇ ਨਾਲ ਆਏ ਦਿਨ ਕੋਈ ਨਾ ਕੋਈ ਗੱਲ ਆ ਜਾਂਦੀ ਹੈ। ਹੁਣ ਨਵੀਂ ਗੱਲ ਕਿਹੜੀ ਆਈ ਹੈ ਕਿ ਉਹਨਾਂ ਨੇ ਨਸੀਹਤ ਦਿੱਤੀ ਹੈ BJP high command ਨੂੰ ਕਿ ਪੰਜਾਬ ਬਾਰੇ ਨਜ਼ਰੀਆ ਬਦਲੋ, ਨਜ਼ਾਰਾ ਬਦਲ ਜਾਏਗਾ। ਹੋਰ ਕੁਝ ਇੱਕ ਚੀਜ਼ਾਂ ਵੀ ਆਈਆਂ ਨੇ ਕਿ ਉਹਨਾਂ ਨੇ ਕਹਿ ਦਿੱਤਾ ਹੈ ਕਿ ਮੈਨੂੰ ਲੋਕ ਸਭਾ ਦੇ ਉਮੀਦਵਾਰ ਚੁਣਨ ਵੇਲੇ ਨਹੀਂ ਪੁੱਛਿਆ ਗਿਆ, ਮੈਨੂੰ ਪੰਜਾਬ ਚੋਂ ਰਾਜ ਸਭਾ ਦੀ ਮੈਂਬਰੀ ਕਿਹਨੂੰ ਦੇਣੀ ਹੈ, ਨਹੀਂ ਦੇਣੀ, ਇਹਦੇ ਬਾਰੇ ਨਹੀਂ ਪੁੱਛਿਆ ਗਿਆ, ਕਿਹਨੂੰ ਪੰਜਾਬ ਚੋਂ ਮੰਤਰੀ ਬਣਾਉਣਾ ਉਹਨੂੰ ਪੁੱਛਿਆ ਗਿਆ। ਸਿੱਧਾ ਇਸ਼ਾਰਾ ਰਵਨੀਤ ਸਿੰਘ ਬਿੱਟੂ ਵੱਲ ਸੀ। ਹੋਰ ਉਹਨਾਂ ਨੇ ਕੁਝ ਇੱਕ ਚੀਜ਼ਾਂ ਜਿਹੜੀਆਂ ਉਹਨਾਂ ਦੇ ਹਵਾਲੇ ਨਾਲ ਸਾਹਮਣੇ ਆਈਆਂ ਨੇ, ਪਰ ਇਹ ਸਾਰੀਆਂ ਚੀਜ਼ਾਂ ਉਹ ਲੱਗ ਰਹੀਆਂ ਨੇ ਜਿਸ ਨੂੰ ਪੁਰਾਣੇ ਭਾਜਪਾਈ ਵੀ ਸਮਝ ਰਹੇ ਨੇ ਕਿ ਇਹ ਸਹੀ ਗੱਲਾਂ ਨੇ, ਪੰਜਾਬ BJP ਨੂੰ ਅਗਰ ਪੈਰਾਂ ਸਿਰ ਕਰਨਾ ਹੈ ਤਾਂ। ਬੜੀ ਪੁਰਾਣੇ ਭਾਜਪਾਈ, RSS ਦੇ ਨਾਲ ਨਾਤਾ ਰੱਖਣ ਵਾਲੇ ਤੇ ਪੰਜਾਬ ਦੇ ਵਿੱਚ BJP ਦੇ ਜੋ ਵੱਡੇ ਥੰਮ ਨੇ ਉਹਨਾਂ ਚੋਂ ਇੱਕ ਮੰਨੇ ਜਾਂਦੇ ਹਰਜੀਤ ਸਿੰਘ ਗਰੇਵਾਲ ਇਸ ਵਕਤ DainikSavera ਨਾਲ ਉਚੇਚੇ ਤੌਰ ਤੇ ਬਣੇ ਹੋਏ ਨੇ। ਗਰੇਵਾਲ ਸਾਹਿਬ BJP ਦੇ ਨੁਮਾਇੰਦੇ ਵਜੋਂ ਤਾਂ ਸਾਡੇ ਨਾਲ ਬਣੇ ਹੀ ਹੋਏ ਨੇ, ਨਾਲ ਨਾਲ ਉਹ ਪੰਜਾਬ ਦੇ ਇੱਕ ਸਰਬ ਸਾਂਝੇ ਪੋਲੀਟੀਸ਼ੀਅਨ ਕਹਿ ਲਓ ਜਾਂ ਸਾਰੇ ਪੰਜਾਬ ਦੇ ਹਿੱਤ ਸੋਚਣ ਵਾਲੇ ਪੋਲੀਟੀਸ਼ੀਅਨ ਵਜੋਂ ਉਹ ਬਣੇ ਹੋਏ ਨੇ। ਇਹ ਮੈਂ ਦੂਜੀ ਗੱਲ ਇਸ ਕਰਕੇ ਕਹੀ ਹੈ ਕਿ ਕੀ ਜੋ ਜਾਖੜ ਗੱਲਾਂ ਕਹਿ ਰਹੇ ਨੇ ਜਾਂ ਜੋ ਗੱਲਾਂ ਪੰਜਾਬ BJP ਬਾਰੇ ਹੋ ਰਹੀਆਂ ਨੇ, ਕੀ ਉਹ ਪੰਜਾਬ BJP ਲਈ ਜਾਂ ਪੰਜਾਬ ਦੇ ਹੱਕ 'ਚ ਨੇ ਜਾਂ ਫਿਰ ਉਹ ਪਾਰਟੀ ਦੀ ਅੰਦਰੂਨੀ ਲੜਾਈ ਤੱਕ ਸੀਮਤ ਨੇ? ਗਰੇਵਾਲ ਸਾਹਿਬ, ਤੁਹਾਡਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ।
ਪਹਿਲਾਂ ਤਾਂ ਮੈਂ ਪੁੱਛਣਾ ਚਾਹਾਂਗਾ ਜੀ ਕਿ ਤੁਸੀਂ ਇਤਫਾਕ ਰੱਖਦੇ ਹੋ, ਭਾਵੇਂ ਜਾਖੜ ਸਾਹਿਬ ਨੇ ਸਿੱਧੇ ਤੌਰ ਤੇ ਨਹੀਂ ਕਹੀਆਂ, ਪਰ ਜੋ ਗੱਲਾਂ ਆਈਆਂ ਨੇ ਉਹ ਗੱਲਾਂ ਆਪਣੇ ਆਪ 'ਚ ਵਜਨਦਾਰ ਨੇ।
ਬਿਲਕੁਲ ਠੀਕ ਹੈ ਜੀ। ਇਹ ਜਿਹੜਾ ਉਹਨਾਂ ਨੇ ਕਹੀ ਹੈ ਨਾ, ਨਜ਼ਰਾਂ ਬਦਲੋ ਨਜ਼ਾਰੇ ਬਦਲ ਜਾਣਗੇ, ਉਹ ਗੱਲ ਵੈਸੇ ਤਾਂ ਉਹ ਆਮ ਉਹਨਾਂ ਦੇ ਵਿਚਾਰਧਾਰਾ, ਪਰ ਇਹ ਜਿਸ ਤਰ੍ਹਾਂ ਭਾਰਤੀ ਜਨਸੰਘ ਦੇ ਸਮੇਂ 'ਚ ਇੱਕ ਸਾਡੀ ਪਰਸੈਪਸ਼ਨ ਵਿਗੜ ਗਈ ਸੀ
punjab ਬਾਰੇ,
ਲੋਕਾਂ ਦਾ ਸਾਡੇ ਬਾਰੇ ਸੋਚ ਬਦਲੀ ਸੀ, ਕਿਉਂਕਿ ਇਲੈਕਸ਼ਨ ਤੁਸੀਂ ਖਾਲੀ ਸੰਗਠਨ ਖੜਾ ਕਰਕੇ ਥੋੜਾ ਜਿੱਤਦੇ ਹੋ।
ਲੋਕਾਂ ਦੀ ਬਦਲ ਗਈ ਸੀ। ਹਾਂ
ਨਾ, ਇਹ ਗਲਤ ਸੋਚ ਹੈ ਬਿਲਕੁਲ ਨਹੀਂ ਜਿੱਤਦੇ ਪਾਰਟੀਆਂ ਖੜੀਆਂ ਕਰਨ ਨਾਲ।
ਜੀ,
ਸਾਡੀ party cadre based cum mass based organisation ਹੈ ਔਰ ਇਸੇ ਤਰ੍ਹਾਂ ਹੀ ਭਾਰਤੀ ਕਮਿਊਨਿਸਟ ਪਾਰਟੀ ਵੀ cadre based cum mass based ਸੀ, ਪਰ ਨਾ ਤਾਂ ਕਦੇ ਉਹਨਾਂ ਦੀਆਂ ਸਰਕਾਰਾਂ ਆਈਆਂ ਤੇ ਨਾ ਹੀ ਸਾਡੀ ਜਨਸੰਘ ਦੀ ਆਈ
ਹਾਂ ਬਿਲਕੁਲ। ਜਿੰਨਾ ਚਿਰ ਹਾਂ
ਰਹੇ। ਆਈ ਕਦੋਂ? ਜਦੋਂ ਮੋਦੀ ਜੀ ਨੇ ਆਪਦੀ ਮੁੱਖ ਧਾਰਾ ਨਾਲ ਆਮ ਜਨਤਾ ਨੂੰ ਜੋੜ ਲਿਆ, ਸਬਕਾ ਸਾਥ ਸਬਕਾ ਵਿਕਾਸ ਕਹਿ ਕੇ 400 ਰੈਲੀਆਂ ਕੀਤੀਆਂ, ਤੇ ਉਹਦੇ 'ਚ ਸਾਡੇ ਸਰਕਾਰ ਜਿਹੜੀ ਬਣਨ ਦੀ ਗੱਲ ਆਈ ਉਸ ਵੇਲੇ ਆਈ, ਨਹੀਂ ਤਾਂ ਉਸ ਵੇਲੇ USA ਵੀ ਕਹਿ ਰਿਹਾ ਸੀ ਕਿ ਇਹਨਾਂ ਨੂੰ 100 ਤੇ 115 ਸੀਟਾਂ ਮਿਲਣਗੀਆਂ BJP ਨੂੰ, ਇਹੀ ਕਹਿ ਰਿਹਾ ਸੀ।
ਹੂੰ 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 ਹਾਂ, 2014 ਚ ਜੀ।
ਹਾਂ, 2014 'ਚ ਅਸੀਂ ਪੂਰੀ ਮੈਜੋਰਿਟੀ 'ਚ ਆ ਗਏ, ਉਹ ਇਸ ਕਰਕੇ ਆ ਗਏ ਸੀ।
ਹੂੰ
ਤੇ ਪਰਸੈਪਸ਼ਨ ਬਦਲਣ ਦੀ ਜ਼ਰੂਰਤ ਹੁੰਦੀ ਹੈ, ਉਹ ਨਜ਼ਰਾਂ ਬਦਲੋ ਨਜ਼ਾਰੇ ਬਦਲ ਜਾਣਗੇ, ਉਹ ਸੇਮ ਚੀਜ਼ ਹੈ, ਉਹਨੂੰ ਜਿੱਦਾਂ ਮਰਜ਼ੀ ਕਹਿ ਲਓ।
ਹੂੰ ਉਹ ਲੋਕਾਂ ਵਾਸਤੇ ਸੀ, ਹੁਣ ਪਾਰਟੀ ਵਾਸਤੇ ਆ ਗਈ ਗੱਲ
ਉਹ ਹਾਂ ਬਦਲਣਗੇ ਤਾਂ ਪਾਰਟੀ ਤੋਂ ਹੀ ਬਦਲੇਗੀ।
ਜੀ।
ਇੱਕ ਤਾਂ ਪਾਰਟੀ ਉਹ ਕਹਿੰਦੇ ਆ ਕਿ ਆਪਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਮਹੱਤਵ ਦੇਵੇ, ਫੈਸਲਿਆਂ 'ਚ ਉਹਨਾਂ ਨੂੰ ਸ਼ਾਮਲ ਕਰੇ, ਸਟੇਟ ਲੀਡਰਸ਼ਿਪ ਨੂੰ।
ਹਾਂ ਜੀ।
ਨਹੀਂ ਤਾਂ ਇਹਨਾਂ ਨੂੰ ਕਿਸੇ, ਜਦੋਂ ਆਪਾਂ ਘਰ 'ਚ ਹੀ ਕਿਸੇ ਨੂੰ ਇੱਜ਼ਤ ਨਹੀਂ ਦਿਆਂਗੇ, ਜਦੋਂ ਇੱਥੇ ਬੈਠੇ ਮੈਂ ਤੁਹਾਨੂੰ ਜੀ ਕਹਿ ਕੇ ਨਹੀਂ ਬੁਲਾਉਂਗਾ, ਤੁਹਾਨੂੰ ਰਿਸਪੈਕਟ ਨਹੀਂ ਦਊਂਗਾ, ਤੁਹਾਨੂੰ ਬਾਹਰਲਾ ਕਿਉਂ ਦੇਵੇਗਾ?
ਹੂੰ ਹੂੰ
ਠੀਕ ਹੈ ਨਾ ਗੱਲ? ਤੇ ਇਸ ਕਰਕੇ BJP ਦੇ ਲੀਡਰਾਂ ਦਾ punjab 'ਚ ਵਜ਼ਨ ਨਹੀਂ ਬਣਦਾ। ਔਰ ਜਿਹੜੇ ਲੋਕ ਅਸੀਂ ਲੈ ਆਏ ਉਹ ਲੋਕਾਂ ਦਾ ਤਾਂ BJP ਨਾਲ ਕਦੇ ਕੋਈ ਤਾਲੁਕ ਹੀ ਨਹੀਂ।
ਹੂੰ
ਬਈ BJP ਦਾ ਫੇਸ ਜਿਵੇਂ ਲੈਣਗੇ ਲੋਕ, ਮੈਨੂੰ ਦੇਖ ਕੇ ਕਹਿਣਗੇ, ਅਵਿਨਾਸ਼ ਖੰਨਾ ਨੂੰ ਦੇਖ ਕੇ ਕਹਿਣਗੇ, ਮਨੋਰੰਜਨ ਕਾਲੀਆ ਨੂੰ ਦੇਖ ਕੇ ਕਹਿਣਗੇ, ਵਿਜੇ ਸਾਂਪਲਾ ਨੂੰ ਦੇਖ ਕੇ ਕਹਿਣਗੇ, ਸੁਰਜੀਤ ਜਿਆਣੀ ਨੂੰ ਦੇਖ ਕੇ ਕਹਿਣਗੇ, ਇਹੀ ਹੈ ਨਾ।
ਹੂੰ ਨਾਰੰਗ ਸਾਹਿਬ ਨੂੰ ਕਹਿਣਗੇ।
ਹਾਂ, ਨਾਰੰਗ ਸਾਹਿਬ ਤਾਂ ਵਿਚਾਰੇ ਅਪਮਾਨਿਤ ਹੋ ਕੇ ਚਲੇ ਗਏ ਜੀ, ਬਿਲਕੁਲ ਮੈਨੂੰ ਬੜਾ ਅਫਸੋਸ ਆ, ਅੱਜ ਮੈਂ ਕਹਿ ਰਿਹਾ, ਤੇ ਅਸੀਂ ਕੁਛ ਨਹੀਂ ਕਰ ਪਾਏ, ਹਾਦਾ ਨਾਰਾ ਵੀ ਨਹੀਂ ਮਾਰ ਪਾਏ।
ਹੂੰ ਜੀ। ਹੂੰ ਹੂੰ ਤੁਹਾਨੂੰ ਲੱਗਦਾ ਕਿ ਪਾਰਟੀ ਨੂੰ ਉਦੋਂ ਸਟੈਂਡ ਕਰਨਾ ਚਾਹੀਦਾ ਸੀਗਾ ਉਹਨਾਂ ਵਿੱਚ?
ਬਿਲਕੁਲ ਬਿਲਕੁਲ ਉਹਨਾਂ ਦੇ ਲਈ ਸਟੈਂਡ ਲੈਣਾ ਚਾਹੀਦਾ ਸੀ। ਚਲੋ ਉਹ ਜੋ ਵੀ ਹੋਇਆ, ਹੁਣ ਅੱਗੇ ਸਬਕ ਲੈ ਲਈਏ, ਜੇ ਅੱਗੇ ਨਾ ਸਬਕ ਲਿਆ ਤਾਂ ਹੋਰ ਗੜਬੜ ਹੋ ਜਾਊਗੀ।
ਹੂੰ ਜੀ ਜੀ ਜੀ
ਤਾਂ ਇਹ ਪਰਸੈਪਸ਼ਨ ਸਾਡੇ ਲਈ ਕੀ ਬਣ ਗਈ ਸੀ, ਤੁਹਾਨੂੰ ਮੈਂ ਹੁਣ ਦੱਸਦਾ।
ਜੀ।
ਭਾਰਤੀ ਜਨਸੰਘ ਦੇ ਸਮੇਂ 'ਚ ਹਾਲਾਂਕਿ ਅਸੀਂ ਪੰਜਾਬੀ ਦੇ ਲਈ ਸਟੈਂਡ ਲਿਆ ਬਾਅਦ 'ਚ, ਗੁਰੂ ਗੋਲਵਲਕਰ ਜੀ ਸਾਡੇ ਦੂਸਰੇ ਪਰਮ ਪੂਜਨੀय ਸਰਸੰਘ ਚਾਲਕ, ਉਹਨਾਂ ਨੇ ਕਿਹਾ ਭਾਈ ਪੰਜਾਬੀ ਲਿਖਵਾਓ ਆਪਣੀ ਭਾਸ਼ਾ।
ਹੂੰ ਜੀ ਜੀ ਜੀ। ਹੂੰ
ਮਗਰ ਭਾਰਤੀ ਜਨਸੰਘ ਦੇ ਕੁਝ ਲੀਡਰਾਂ ਨੇ ਉਸ ਵੇਲੇ ਕਿਹਾ ਕਿ ਨਹੀਂ, ਹਿੰਦੀ ਲਿਖਵਾ ਦਿਓ, ਬੋਲਦੇ ਪੰਜਾਬੀ ਸੀ।
ਹੂੰ ਬੋਲਦੇ ਪੰਜਾਬੀ ਸੀ ਬਿਲਕੁਲ।
ਤਾਂ ਅੱਜ ਪੂਰੀ ਦੁਨੀਆ 'ਚ ਮੋਦੀ ਜੀ ਜਾ ਕੇ ਪੰਜਾਬੀ ਲਾਗੂ ਕਰਾਉਣ ਤੇ ਲੋਕ ਮੰਨਣ ਨੂੰ ਤਿਆਰ ਨਹੀਂ।
ਹੂੰ ਹੂੰ
ਇਹ ਉਹ ਪਰਸੈਪਸ਼ਨ ਉਹਨੂੰ ਕਹਿੰਦੇ ਆ, ਕਿਸੇ ਲਈ ਬਣ ਜਾਣਾ।
ਹੂੰ ਜੀ।
ਤੇ ਇਸੇ ਤਰ੍ਹਾਂ ਹੀ ਪੰਜਾਬੀ ਸੂਬੇ ਦੀ ਗੱਲ ਆਈ, ਹਾਲਾਂਕਿ ਜਨਸੰਘ ਦੇ ਲੀਡਰਾਂ ਨੇ ਦੇਸ਼ ਹਿੱਤ 'ਚ ਗੱਲ ਕੀਤੀ ਉਸ ਵੇਲੇ ਕਿ ਸਾਡੀਆਂ ਲਾਸ਼ਾਂ ਤੇ ਪੰਜਾਬੀ ਸੂਬਾ ਬਣਾਓ, ਤੇ ਪੰਜਾਬੀ ਸੂਬਾ ਬਣ ਗਿਆ।
ਹੂੰ ਹੂੰ ਹੂੰ
ਲੋਕਾਂ ਨੇ ਕਿਹਾ ਤਾਂ punjab ਵਿਰੋਧੀ ਨੇ।
ਹੂੰ
ਇਹ ਪਰਸੈਪਸ਼ਨ, ਇਹਨੂੰ ਹੁਣ ਬਦਲਣਾ ਕਿਸ ਤਰ੍ਹਾਂ ਬਦਲਾਂਗੇ?
ਹੂੰ
ਅਸੀਂ ਆਪਣੀ ਲੀਡਰਸ਼ਿਪ ਨੂੰ ਪਾਵਰਫੁਲ ਕਰਕੇ, ਪੰਜਾਬ ਦੇ ਹਿੱਤ ਦੀਆਂ ਗੱਲਾਂ ਕਰਕੇ, ਜਿਸ ਤਰ੍ਹਾਂ ਕਿਸਾਨ ਦੇ ਜਿਹੜੇ ਜੈਨੂਅਨ ਮਸਲੇ ਆ ਉਹਨਾਂ ਨੂੰ ਅਸੀਂ ਹੱਲ ਕਰੀਏ, ਪਹਿਲੀ ਗੱਲ, ਔਰ ਉਹਨਾਂ ਨੂੰ ਲਟਕਾਈਏ ਨਾ, ਜੋ ਕਰਨਾ ਕਰਕੇ ਇੱਕ ਪਾਸੇ ਕਰੀਏ, ਨਹੀਂ ਤਾਂ ਇਹ ਲੋਕ ਸਾਡੇ ਬਾਰੇ ਗਲਤ ਗੱਲਾਂ ਕਰਦੇ ਨੇ।
ਹੂੰ ਹੂੰ ਜੀ। ਹੂੰ
ਇਸੇ ਤਰ੍ਹਾਂ ਹੀ ਅਸੀਂ ਜਿਹੜੇ ਹੁਣ ਅੱਗੇ ਦੁਨੀਆ 'ਚ ਨਾ ਫੂਡ ਕ੍ਰਾਈਸਿਸ ਫੇਰ ਆਉਣਾ, ਦੇ ਆਪਣੇ ਦੇਸ਼ 'ਚ ਵੀ ਆਉਣਾ, ਸਭ ਤੋਂ ਬੜੀ ਪਾਪੂਲੇਸ਼ਨ।
ਹੂੰ ਬਿਲਕੁਲ।
ਜੇ ਅਸੀਂ ਕਿਸਾਨ ਨੂੰ ਨਾਰਾਜ਼ ਤੇ ਨਿਰਾਸ਼ ਕਰ ਲਾਂਗੇ, ਉਹਦੀ ਵੈਲਫੇਅਰ ਲਈ ਕੁਛ ਨਹੀਂ ਕਰਾਂਗੇ, ਤਾਂ ਉਸ ਵੇਲੇ ਸਾਨੂੰ ਬੜੀ ਮੁਸ਼ਕਲ ਹੋਣੀ ਹੈ ਦੇਸ਼ ਨੂੰ।
ਹੂੰ
ਅਸੀਂ ਉਹ ਸੋਚ ਕੇ ਕੰਮ ਕਰਨਾ ਤੇ ਕਿਸਾਨ ਦੇ ਨਾਲ ਸਹਿਯੋਗ ਨਾਲ ਹੀ ਵਾਤਾਵਰਨ ਸੁਧਰ ਸਕਦਾ, ਜ਼ਮੀਨ ਦਾ ਪਾਣੀ, ਗਰਾਊਂਡ ਵਾਟਰ ਜਿਹੜਾ ਟੇਬਲ ਆ ਉਹ ਉੱਪਰ ਆ ਸਕਦਾ, ਹੋਰ ਬਹੁਤ ਸਾਰੀਆਂ ਚੀਜ਼ਾਂ ਹੋ ਸਕਦੀਆਂ।
ਜੀ। ਹੂੰ ਹੂੰ ਹੂੰ
ਤੇ ਉਹ ਸਾਨੂੰ ਕਿਸਾਨ ਦੇ ਨਾਲ ਸੁਹਿਰਦ ਹੋਣਾ ਪਊਗਾ, ਗੱਲਬਾਤ ਕਰਕੇ ਰਹਿਣਾ ਪਊਗਾ, ਉਹਨੂੰ ਦੱਸਣਾ ਪਊਗਾ ਕਿ ਭਾਈ ਆਪਾਂ ਮਿਲ ਕੇ ਇਹ ਸਾਰਾ ਕਰਨਾ, ਨਾ ਤਾਂ ਇਕੱਲੇ ਸਰਕਾਰ ਕਰ ਸਕਦੀ ਹੈ, ਨਾ ਇਕੱਲੇ ਕਿਸਾਨ ਕਰ ਸਕਦੇ ਹੈ।
ਹੂੰ ਹੂੰ ਹੂੰ
ਠੀਕ ਹੈ ਨਾ ਗੱਲ? ਇਹ ਸਾਰੀਆਂ ਗੱਲਾਂ ਜੇ ਅਸੀਂ ਨਹੀਂ ਸੰਭਲਾਂਗੇ ਤੇ ਲੋਕ ਕਹਿਣਗੇ ਇਹ ਕਿਸਾਨ ਵਿਰੋਧੀ ਨੇ। ਉਹ ਰਾਹੁਲ ਗਾਂਧੀ ਤਾਂ ਤੀਜੇ ਦਿਨ ਐਵੇਂ ਹੀ ਰੌਲਾ ਪਾਉਂਦਾ ਰਹਿੰਦਾ, ਉਹ ਕੱਲ੍ਹ ਜਲੇਬੀਆਂ ਹੀ ਵੇਚਣ ਲੱਗਿਆ ਸੀ ਵਿਚਾਰਾ।
ਹੂੰ ਹੂੰ ਜੀ।
ਉਹ ਤਾਂ ਚਲੋ।
ਪਰ ਗਰੇਵਾਲ ਸਾਹਿਬ, ਜਦੋਂ ਤੋਂ ਸੁਨੀਲ ਜਾਖੜ ਦੇ ਅਸਤੀਫੇ ਦੀ ਗੱਲ ਉੱਡੀ ਹੈ, ਉਦੋਂ ਤੋਂ ਪਤਾ ਲੱਗ ਰਿਹਾ ਹੈ ਕਿ ਬੀਜੇਪੀ ਹਰਿਆਣਾ ਦੀਆਂ ਚੋਣਾਂ ਤੱਕ ਜਿਹੜਾ ਹੈ ਇਸ ਨੂੰ ਟਾਲਣਾ ਚਾਹੁੰਦੀ ਹੈ, ਇਹਦੇ ਨਤੀਜੇ ਆ ਜਾਣ ਤੱਕ। ਉਸ ਤੋਂ ਬਾਅਦ ਅਤੇ ਬੀਜੇਪੀ ਪੰਜਾਬ ਦੀ ਜੋ ਲੀਡਰਸ਼ਿਪ ਹੈ, ਸਣੇ ਤੁਹਾਡੇ ਜੋ ਤੁਸੀਂ 5-6 ਨਾਮ ਇਸ ਤੋਂ ਪਹਿਲਾਂ ਲਏ ਨੇ, ਕਾਲੀਆ ਸਾਹਿਬ ਦਾ ਲਿਆ ਹੈ ਤੁਸੀਂ, ਹੋਰ ਲਏ ਨੇ, ਸਾਂਪਲਾ ਸਾਹਿਬ ਦਾ ਲਿਆ ਹੈ, ਸਰੀਨ ਸਾਹਿਬ ਦਾ ਲਿਆ ਹੈ, ਜਿਆਣੀ ਸਾਹਿਬ ਦਾ ਲਿਆ ਹੈ, ਕਿ ਹੋ ਸਕਦਾ ਹੈ ਕਿ ਉਹਨਾਂ ਚੋਂ ਕੋਈ ਪ੍ਰਧਾਨ ਬਣਾਉਣ ਦੀ ਤਿਆਰੀ ਹੋ ਰਹੀ ਹੋਏ?
ਹਾਂ, ਨਹੀਂ ਨਹੀਂ, ਐਸਾ ਕੁਛ ਨਹੀਂ ਹੈ। ਪ੍ਰਧਾਨ ਤਾਂ ਕੋਈ ਵੀ ਬਣ ਜਾਏਗਾ ਸਾਡੇ। ਦੇਖੋ, ਸਾਡਾ ਇੱਕ ਪੱਤੀ ਹੈ, ਜਿਹੜੇ ਨਹੀਂ ਸਮਝਦੇ ਉਹ ਸਮਝਦੇ ਕਿ ਪ੍ਰਧਾਨ ਕੋਈ ਬਹੁਤ ਬੜਾ ਬਣ ਗਿਆ।
ਹੂੰ ਹੂੰ
ਪ੍ਰਧਾਨ ਕਿਸੇ ਇੱਕ ਨੇ ਬਣਨਾ ਹੁੰਦਾ, ਪਾਰਟੀ ਸਾਰੇ ਮਿਲ ਕੇ ਚਲਾਉਂਦੇ ਆ।
ਹੂੰ ਇਹ ਕਲਚਰ ਹੈ, ਇਹ ਨਹੀਂ ਕਿ ਪ੍ਰਧਾਨ ਬਣ ਗਿਆ ਤੇ ਉਹਦਾ ਹੀ ਡੰਡਾ ਚੱਲਣਾ ਹੈ।
ਸਾਡੇ ਇਹ ਪੱਤੀ, ਇਹ ਕਲਚਰ। ਨਾ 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 ਨਾ, ਇੱਦਾਂ ਨਹੀਂ ਹੈ।
ਇਹ ਸ਼ਾਇਦ ਭੁਲੇਖਾ ਜਾਖੜ ਸਾਹਿਬ ਨੂੰ ਹੋਏਗਾ, ਕਿਉਂਕਿ ਉਹ ਕਾਂਗਰਸ ਦੇ ਕਲਚਰ ਚੋਂ ਆਏ ਸੀ, ਉਹਨਾਂ ਨੂੰ ਤਾਂ ਹੀ ਲੱਗ ਰਿਹਾ ਸੀ ਕਿ ਮੈਨੂੰ ਮੀਟਿੰਗਾਂ 'ਚ ਹੀ ਬਿਜੀ ਕਰਕੇ ਰੱਖ ਲਿਆ।
ਨਹੀਂ, ਜਾਖੜ ਸਾਹਿਬ ਨੂੰ ਕੋਈ ਭੁਲੇਖਾ ਨਹੀਂ। ਨਹੀਂ ਨਹੀਂ, ਜਾਖੜ ਸਾਹਿਬ ਨੂੰ ਕੋਈ ਭੁਲੇਖਾ ਨਹੀਂ।
ਹੂੰ
ਜਾਖੜ ਸਾਹਿਬ ਤਾਂ ਜਿਹੜੀ ਜੈਨੂਅਨ ਗੱਲਾਂ ਉਠਾਈਆਂ ਨੇ ਉਹਨਾਂ ਨੇ, ਉਹ ਜਿਹੜੀਆਂ ਸਾਡੀਆਂ ਕਮੀਆਂ ਨੇ, ਕਮੀਆਂ ਸੁਣਨ ਦੀ ਵੀ ਸਮਰੱਥਾ ਹੋਣੀ ਚਾਹੀਦੀ ਹੈ, ਔਰ ਸਾਡੀ ਲੀਡਰਸ਼ਿਪ ਸੁਣਦੀ ਹੈ।
ਹੂੰ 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 ਹੂੰ
ਜਾਖੜ ਸਾਹਿਬ ਦੀਆਂ ਗੱਲਾਂ ਨੂੰ ਵੀ ਸੁਣ ਰਹੀ ਹੈ, ਐਸੀ ਗੱਲ ਨਹੀਂ, ਉੱਤੇ ਵਿਚਾਰ ਵੀ ਹੋ ਰਿਹਾ, ਐਸਾ ਕੁਝ ਨਹੀਂ ਹੈ।
ਹੂੰ
ਜਾਖੜ ਸਾਹਿਬ ਪਾਰਟੀ ਹਿੱਤ 'ਚ ਗੱਲ ਕਰ ਰਹੇ ਆ, ਉਹਨਾਂ ਨੇ ਕੋਈ ਰਿਜ਼ਾਈਨ ਨਹੀਂ ਕੀਤਾ ਅਜੇ, ਠੀਕ ਹੈ।
ਹੂੰ ਹੂੰ ਹੂੰ
ਉਹ ਤਾਂ ਜਦੋਂ ਲੀਡਰਸ਼ਿਪ ਕਹੂਗੀ ਕਿਸੇ ਨੂੰ ਵੀ ਹਟਾ ਸਕਦੀ ਹੈ, ਠੀਕ ਹੈ ਨਾ।
ਹੂੰ ਹੂੰ
ਇਸ ਲਈ ਐਸੀ ਕੋਈ ਗੱਲ ਨਹੀਂ ਹੈ।
ਹੂੰ
ਜਾਖੜ ਸਾਹਿਬ ਵਧੀਆ ਇਨਸਾਨ ਨੇ, ਵਧੀਆ ਗੱਲਾਂ ਉਹਨਾਂ ਨੇ ਕੀਤੀਆਂ ਨੇ, ਉਹਨਾਂ ਦਾ ਸਤਿਕਾਰ ਕਰਦੇ ਆ।
ਹਰਿਆਣਾ 'ਚ ਇਲੈਕਸ਼ਨ ਹੋ ਰਹੀ ਹੈ, ਦਿੱਲੀ 'ਚ ਵੀ ਇਲੈਕਸ਼ਨ ਆਉਣ ਵਾਲੀ ਹੈ ਵਿਧਾਨ ਸਭਾ ਦੀ। ਅਰਵਿੰਦ ਕੇਜਰੀਵਾਲ ਉਹਨਾਂ ਨੇ ਬੀਜੇਪੀ ਦੇ ਉੱਤੇ ਬੜਾ ਇੱਕ ਟੇਢਾ ਵਾਰ ਕੀਤਾ ਹੈ। ਉਹਨਾਂ ਨੇ ਬੀਜੇਪੀ ਨੂੰ ਨਾ ਛੇੜ ਕੇ ਉਹਨਾਂ ਨੇ ਆਰਐਸਐਸ ਨੂੰ ਛੇੜਿਆ ਹੈ। ਆਰਐਸਐਸ ਦੇ ਮੁਖੀ ਨੂੰ ਜਿਹੜੇ 5 ਸਵਾਲ ਦਾਗ ਦਿੱਤੇ ਨੇ ਕਿ ਇਹ ਉਹ ਪਾਰਟੀ ਹੈ ਜਿਹੜੀ ਵਾਸ਼ਿੰਗ ਮਸ਼ੀਨ ਦਾ ਕੰਮ ਕਰ ਰਹੀ ਹੈ ਕਿ ਜਿਹੜੇ ਕਰਪਟ ਲੀਡਰ ਜਿਨ੍ਹਾਂ ਨੂੰ ਕਹਿੰਦੀ ਹੈ ਉਹਨਾਂ ਨੂੰ ਅੰਦਰ ਲਿਆ ਕੇ ਚਿੱਟੇ ਕਰ ਲੈਂਦੀ ਹੈ। ਹੋਰ ਉਹਨਾਂ ਨੇ RSS ਦੀ ਵਿਚਾਰਧਾਰਾ ਦੇ ਹਵਾਲੇ ਨਾਲ ਗੱਲਾਂ ਕੀਤੀਆਂ ਨੇ। ਕੀ ਲੱਗਦਾ ਨਹੀਂ ਕਿ ਇਹ BJP ਲਈ ਇੱਕ ਜਿਹੜਾ ਖਤਰਨਾਕ ਹੋ ਸਕਦਾ ਉਹਨਾਂ ਦਾ ਇਹ ਪੈਂਤੜਾ ਅਰਵਿੰਦ ਕੇਜਰੀਵਾਲ ਦਾ?
ਉਹ ਅਰਵਿੰਦ ਕੇਜਰੀਵਾਲ ਸ਼ਰਾਰਤੀ ਹੈ, ਉਹ ਸ਼ਰਾਰਤਾਂ ਕਰਕੇ ਇੱਥੇ ਤੱਕ ਪਹੁੰਚ ਗਿਆ, ਪਰ ਹੁਣ ਅੱਗੇ ਨਹੀਂ ਪਹੁੰਚਦਾ, ਉਹ ਵੀ ਐਕਸਪੋਜ਼ ਹੋ ਗਿਆ।
ਜੀ। ਹੂੰ
ਆ ਪੰਜਾਬ 'ਚ ਹੀ ਦੇਖਣਾ ਉਹਦਾ ਕਲੇਸ਼ ਪੈ ਜਾਣਾ, ਆਪਦਾ ਘਰ ਹੀ ਨਹੀਂ ਸੰਭਲਣਾ ਉਹਦੇ ਕੋਲੋਂ।
ਹੂੰ
ਜਿਹੜਾ ਭਗਵੰਤ ਮਾਨ ਨਾਲ ਪੰਗਾ ਲੈਣ ਲੱਗਿਆ, ਉਹਨੂੰ ਗਲਤਫਹਿਮੀ ਹੈ, ਭਗਵੰਤ ਮਾਨ ਉਹਦੇ ਨਾਲੋਂ ਜ਼ਿਆਦਾ ਪਾਪੂਲਰ ਹੈ।
ਭਗਵੰਤ ਮਾਨ ਉਹਦੇ ਨਾਲੋਂ ਜ਼ਿਆਦਾ ਪਪੂਲਰ ਹੈ,
ਹਾਂ, ਉਹਦੇ ਨਾਲੋਂ ਜ਼ਿਆਦਾ poplar.
Powerful within party.
Within party ਤਾਂ ਹੈ ਹੀ ਆ, ਆਮ ਲੋਕਾਂ 'ਚ ਵੀ ਉਹਦੀ ਗੱਲ ਸੁਣਦੇ ਆ ਲੋਕ।
ਹੂੰ
ਉਹ ਸੁਣਨ ਕੇਜਰੀਵਾਲ ਨੂੰ ਨਹੀਂ ਆਉਂਦੇ, ਭਗਵੰਤ ਮਾਨ ਨੂੰ ਆਉਂਦੇ ਆ। ਉਹਦੇ ਚੁਟਕਲੇ, ਉਹਦੀਆਂ ਗੱਲਾਂ ਕਰਨ ਦਾ ਤਰੀਕਾ ਆਮ ਲੋਕਾਂ ਨਾਲ, ਆਮ ਲੋਕਾਂ ਦੀ ਭਾਸ਼ਾ 'ਚ, ਉਹ ਬਹੁਤ ਬੜੀ ਗੱਲ ਆ, ਵਿਵਹਾਰਕ ਗੱਲਾਂ ਕਰਦਾ।
ਹੂੰ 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 ਜਾਂਦੇ ਜਾਂਦੇ ਆਪਾਂ ਕੰਗਣਾ ਰਣੌਤ ਦੀ ਗੱਲ ਕਰ ਲਈਏ। ਵੈਸੇ ਤਾਂ ਮੈਂ ਇਹਨੂੰ ਹਾਲੇ ਤੱਕ ਟਾਲਦਾ ਹੀ ਆ ਰਿਹਾ ਸੀ, ਪਰ ਉਸ ਦੀ ਗੱਲ ਕੀਤੇ ਬਿਨਾਂ ਸਰਦਾ ਨਹੀਂ। ਕਿਉਂ? ਕਿਉਂਕਿ ਜੋ ਵੀ ਕੰਗਣਾ ਰਣੌਤ ਦੇ ਬਿਆਨ ਆ ਰਹੇ ਨੇ ਉਹ ਪੰਜਾਬ ਵਰਗੇ ਸੰਵੇਦਨਸ਼ੀਲ ਸੂਬੇ ਦੇ ਉੱਤੇ ਪ੍ਰਭਾਵ ਪਾ ਰਹੇ ਨੇ। ਭਾਵੇਂ ਉਹ ਇੱਥੋਂ ਦੇ ਨੌਜਵਾਨਾਂ ਦੇ ਨਸ਼ਿਆਂ ਦੀ ਗੱਲ ਕਰਦੇ ਹੋਣ, ਭਾਵੇਂ ਉਹ ਭਿੰਡਰਾਂਵਾਲੇ ਦੀ ਗੱਲ ਕਰਦੇ ਹੋਣ, ਭਾਵੇਂ ਉਹ ਕਿਸਾਨਾਂ ਦੀ ਗੱਲ ਕਰਦੇ ਹੋਣ। ਕੀ ਲੱਗਦਾ ਨਹੀਂ ਕਿ ਪੰਜਾਬ BJP ਜਿੰਨਾ ਕੁ ਆਪਣੇ ਆਪ ਨੂੰ ਜੋੜ ਤੋੜ ਕੇ ਇਕੱਠਾ ਕਰਨ ਦੀ ਕੋਸ਼ਿਸ਼ ਕਰਦੀ ਹੈ, ਮਜ਼ਬੂਤ ਹੋਣ ਦੀ ਕੋਸ਼ਿਸ਼ ਕਰਦੀ ਹੈ, ਕਿਸਾਨਾਂ ਦੇ ਨੇੜੇ ਜਾਣ ਦੀ ਕੋਸ਼ਿਸ਼ ਕਰਦੀ ਹੈ, ਉਨਾ ਕੁ ਪੁਆੜਾ ਕੰਗਣਾ ਰਣੌਤ ਇੱਕ ਅੱਧਾ ਬਿਆਨ ਦੇ ਕੇ ਪਾ ਦਿੰਦੇ ਨੇ?
ਇੱਦਾਂ ਕੰਗਣਾ ਰਣੌਤ ਨਾ ਲੋਕਾਂ ਦੀ ਨਬਜ਼ ਨਹੀਂ ਸਮਝ ਰਹੀ।
ਹੂੰ
ਦੇਖੋ, ਭਿੰਡਰਾਂ ਵਾਲੇ ਦੀ ਵਿਚਾਰਧਾਰਾ ਨਾਲ ਮੈਂ ਵੀ ਸਹਿਮਤ ਨਹੀਂ ਹੈਗਾ, ਮੈਂ ਨਹੀਂ ਮੰਨਦਾ, ਪਰ ਮੈਨੂੰ ਇਹ ਵੀ ਕਿਸੇ ਨੇ ਅਧਿਕਾਰ ਨਹੀਂ ਦਿੱਤਾ ਕਿ ਉਹਨੂੰ ਮੰਨਣ ਵਾਲੇ ਹੁਣ ਬਹੁਤ ਲੋਕ ਆ, ਸ਼ਰਧਾ ਬਹੁਤ ਲੋਕਾਂ ਦੀ ਹੈ, ਕਈ ਸੰਤ ਹੀ ਮੰਨਦੇ ਆ।
ਹੂੰ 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 ਹੂੰ
ਅਤੇ ਮੈਂ ਜੇ ਕੁਛ ਕੜਵਾਹਟ ਵਾਲੇ ਸ਼ਬਦ ਕਹੂੰਗਾ ਤਾਂ ਮੈਨੂੰ ਕਿਸੇ ਨੇ ਅਪਮਾਨ ਕਰਨ ਦਾ, ਜਿਹਨੂੰ ਲੋਕ ਮੰਨਦੇ ਹੋਣ, ਮੈਨੂੰ ਕਿਸੇ ਨੇ ਅਧਿਕਾਰ ਨਹੀਂ ਦਿੱਤਾ।
ਜੀ ਜੀ
ਮੈਂ ਇਸ ਕਰਕੇ ਨਹੀਂ ਬੋਲਦਾ। ਤਾਂ ਕੰਗਣਾ ਰਣੌਤ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਲੋਕ ਕੀ ਚਾਹੁੰਦੇ ਆ।
ਹੂੰ
ਅਤੇ ਜੇ ਪੰਜਾਬ 'ਚ ਇੱਕ ਚੰਗਾੜੀ ਮਾਮੂਲੀ ਜਿਹੀ ਲੱਗ ਗਈ ਅਤੇ ਉਹ ਫਿਰ ਭਾਂਬੜ ਬਣ ਜਾਣੀ ਹੈ। ਇਹ ਪੰਜਾਬ ਆ, ਇਹ ਐਵੇਂ ਕੰਗਣਾ ਰਣੌਤ ਗਲਤਫਹਿਮੀ 'ਚ ਤੁਰੀ ਫਿਰਦੀ ਆ।
ਹੂੰ
ਹੁਣ ਜਿਵੇਂ ਉਹਨੇ ਮਹਾਤਮਾ ਗਾਂਧੀ ਜੀ ਬਾਰੇ ਕਿਹਾ, ਦੇਖੋ
ਹੂੰ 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 ਉਹਦੇ ਤਾਂ ਪੂਰੀ ਪਾਰਟੀ ਨੂੰ ਹੀ ਸੰਕਟ 'ਚ ਪਾ ਦਿੱਤਾ, ਸੰਘ ਦੀ ਵਿਚਾਰਧਾਰਾ ਨੂੰ ਹੀ ਉਸ 'ਚ ਪਾ ਦਿੱਤਾ।
ਦੇਖੋ ਮੇਰੀ ਗੱਲ ਦੇਖੋ,
ਮੈਂ ਕੱਲ੍ਹ, ਮੈਂ ਮਾਫ ਕਰਨਾ ਮੈਂ ਤੁਹਾਨੂੰ ਟੋਕ ਰਿਹਾ, ਮੈਂ ਕੱਲ੍ਹ ਹੀ ਤੁਹਾਡੇ ਭਾਰਤੀ ਜਨਤਾ ਪਾਰਟੀ ਦੇ ਇੱਕ ਸੀਨੀਅਰ ਲੀਡਰ ਨਾਲ ਗੱਲ ਕਰ ਰਿਹਾ ਸੀ, ਤਾਂ ਉਹਨਾਂ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਜੋ RSS ਦਾ ਜੋ ਸਿਸਟਮ ਹੈ, ਜਦੋਂ ਉੱਥੇ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਤਾਂ ਜਾਂ ਗ੍ਰੈਟੀਟਿਊਡ ਦਿੱਤਾ ਜਾਂਦਾ ਹੈ ਤਾਂ ਮਹਾਤਮਾ ਗਾਂਧੀ ਦਾ ਵੀ ਨਾਮ ਸਭ ਤੋਂ ਉੱਤੇ ਆਉਂਦਾ ਹੈ।
ਨਹੀਂ ਉਹ ਇਸ ਤਰ੍ਹਾਂ ਮੈਂ ਦੱਸਦਾ, ਸਾਡੇ ਇੱਕ ਪ੍ਰਾਰਥਨਾ ਹੁੰਦੀ ਹੈ, ਉਹ ਪ੍ਰਾਤः ਸਮਰਣੀय ਕੁਛ ਮਹਾਂਪੁਰਸ਼ ਨੇ ਦੇਸ਼ ਦੇ, ਦੁਨੀਆ 'ਚ ਵੀ ਹੈਗੇ, ਅਤੇ ਉਹਨਾਂ 'ਚ ਨਾਂ ਲਿਆ ਜਾਂਦਾ ਮਹਾਤਮਾ ਗਾਂਧੀ ਦਾ ਵੀ।
ਜੀ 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 ਹੂੰ ਜੀ
ਉਹ ਤੁਸੀਂ ਸਮਝੋ, ਉਹ ਅੱਜ ਤੋਂ ਨਹੀਂ, ਬਹੁਤ ਸ਼ੁਰੂ ਤੋਂ ਹੀ ਲਿਆ ਜਾਂਦਾ ਰਿਹਾ ਤੇ ਉਹਨਾਂ ਦਾ ਸਤਿਕਾਰ ਹੈ।
ਜੀ।
ਪਰ ਲਾਲ ਬਹਾਦਰ ਸ਼ਾਸਤਰੀ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ ਔਰ ਬਹੁਤ ਇਮਾਨਦਾਰ ਵਿਅਕਤੀ ਸੀ ਔਰ ਗਾਂਧੀਅਨ ਸੀ।
ਜੀ। ਜੀ।
ਗਾਂਧੀ ਜੀ ਨੇ ਇੱਕ ਵਿਚਾਰਧਾਰਾ ਜਿਹੜੀ ਅਹਿੰਸਾ ਦੀ ਦਿੱਤੀ ਹੈ, ਉਹ ਪੂਰੀ ਦੁਨੀਆ ਨੂੰ ਦਿੱਤੀ ਹੈ।
ਹੂੰ ਹੂੰ
ਲੋਕਤੰਤਰ ਦੇ ਅੰਦਰ ਅਗਰ ਸਭ ਤੋਂ ਮਹੱਤਵਪੂਰਨ ਸਥਾਨ ਹੈ ਤਾਂ ਉਹ ਅਹਿੰਸਾ ਦੀ ਵਿਚਾਰਧਾਰਾ ਦਾ ਕਿਸੇ ਵੀ ਲੋਕਤੰਤਰ 'ਚ।
ਜੀ। ਜੀ ਜੀ ਜੀ
ਅਸੀਂ ਤਾਂ ਦੁਨੀਆ ਦਾ ਸਭ ਤੋਂ ਬੜਾ ਲੋਕਤੰਤਰ ਆ।
ਜੀ।
ਤੇ ਜੇ ਇਹ ਠੀਕ ਆ, ਮਹੱਤਵ ਸ਼ਹੀਦ ਆਜ਼ਮ ਭਗਤ ਸਿੰਘ ਦਾ ਬਹੁਤ ਆ, ਬਾਕੀ ਸਾਰੇ ਸ਼ਹੀਦਾਂ ਦਾ ਹੈ ਬਹੁਤ। ਜੇ ਉਹ ਨਾ ਸੰਘਰਸ਼ ਕਰਦੇ, ਨਾ ਆਪਣੀਆਂ ਜਾਨਾਂ ਕੁਰਬਾਨ ਕਰਦੇ, ਤਾਂ ਸਾਨੂੰ ਆਜ਼ਾਦੀ ਨਾ ਮਿਲਦੀ।
ਹੂੰ ਹੂੰ
ਪਰ ਸਾਡਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਣਾ ਸੀ ਜੇ ਮਹਾਤਮਾ ਗਾਂਧੀ ਇਹ ਅਹਿੰਸਕ ਅੰਦੋਲਨ ਨਾ ਕਰਦੇ, ਠੀਕ ਹੈ।
ਹੂੰ ਹੂੰ ਜੀ।
ਤੇ ਇਹ ਕੰਗਨਾ ਨੂੰ ਜਾਂ ਤਾਂ ਹਿਸਟਰੀ ਪੜ੍ਹ ਲੇ, ਠੀਕ ਹੈ ਨਾ।
ਹੂੰ
ਫਿਰ ਲੋਕ ਉਸ ਵੇਲੇ ਜਦੋਂ ਆਜ਼ਾਦੀ ਮਿਲੀ ਹੈ, ਉਸ ਸੰਘਰਸ਼ ਦੇ ਵਿੱਚ ਹੱਥਾਂ 'ਚ ਤਿਰੰਗਾ ਝੰਡਾ ਲੈ ਕੇ ਦੇਸ਼ ਭਗਤ ਕੀ ਗੀਤ ਗਾਉਂਦੇ ਸੀ?
ਹੂੰ
ਸਾਬਰਮਤੀ ਕੇ ਸੰਤ ਨੇ ਕਰ ਦਿਆ ਕਮਾਲ ਰੇ, ਕਰ ਦਿਆ ਕਮਾਲ।
ਜੀ ਜੀ ਜੀ।
ਉਹ ਮਹਾਤਮਾ ਗਾਂਧੀ ਬਾਰੇ ਸੀ।
ਜੀ।
ਤੇ ਕੰਗਨਾ ਨੂੰ ਇਹ ਸਭ ਬੋਲਣ ਤੋਂ ਪਹਿਲਾਂ ਫਿਰ ਨਰਿੰਦਰ ਮੋਦੀ ਜੀ ਸੁਬਹ ਹੀ ਤਾਂ ਮਹਾਤਮਾ ਗਾਂਧੀ ਦੀ ਸਮਾਧੀ ਤੇ ਗਏ ਆ ਸ਼ਰਧਾ ਤੇ ਸਤਿਕਾਰ ਭੇਟ ਕਰਨ, ਸਾਰੇ ਲੋਕ ਗਏ ਸਾਡੇ।
ਜੀ। ਹੂੰ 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 ਉਹ ਅਕਸਰ ਜਾਂਦੇ ਪ੍ਰਧਾਨ ਮੰਤਰੀ ਸਭ ਤੋਂ ਪਹਿਲਾਂ ਪ੍ਰੋਟੋਕੋਲ।
ਨਹੀਂ, ਫਿਰ ਅਗਰ ਤੂੰ ਐਸਾ ਕਰ ਰਹੀ ਹੈ ਮੇਰੀ ਭੈਣ, ਤੂੰ ਨਰਿੰਦਰ ਮੋਦੀ ਜੀ ਦਾ ਵੀ ਅਪਮਾਨ ਕਰ ਰਹੀ ਹੈ, ਠੀਕ ਹੈ ਨਾ।
ਜੀ ਜੀ। ਹੂੰ
ਇਹ ਤਾਂ ਜਿਹੜੀ ਭਾਸ਼ਾ ਉਹ ਬੋਲ ਰਹੀ ਹੈ ਉਹ ਨੱਥੂ ਰਾਮ ਗੋਡਸੇ ਦੀ ਹੈ, ਠੀਕ ਹੈ ਨਾ।
ਹੂੰ ਜੀ।
ਉਹ ਜਿਹੜੀ ਭਾਸ਼ਾ ਉਹ ਇੱਕ ਤਰ੍ਹਾਂ ਨਾਲ ਪਿਆਰ ਵਾਲੀ ਨਹੀਂ ਹੈ, ਉਹ ਨਫ਼ਰਤ ਵਾਲੀ ਹੈ, ਉਹ ਨਹੀਂ ਬੋਲਣੀ ਚਾਹੀਦੀ।
ਪਰ ਕਿਹਾ ਜਾ ਰਿਹਾ ਕਿ ਇਸ ਨੂੰ ਦਿੱਲੀ ਤੋਂ ਹੀ ਸਕ੍ਰਿਪਟ ਆਉਂਦੀ ਹੈ ਤੇ ਉਹ ਸਕ੍ਰਿਪਟ ਮੁਤਾਬਕ ਚੱਲ ਪੈਂਦੀ ਹੈ।
ਨਹੀਂ ਨਹੀਂ ਨਹੀਂ, ਕੋਈ ਨਹੀਂ ਜੀ, ਨਹੀਂ।
ਜਦੋਂ ਲੱਗਦਾ ਕਿ ਪੰਗਾ ਪੈ ਗਿਆ, ਕਿਸਾਨਾਂ ਵਾਲੇ ਬਿਆਨ ਤੋਂ ਵੱਖ ਕਰ ਲੈਂਦੀ ਹੈ ਪਾਰਟੀ। ਤੁਹਾਡੀ ਕੋਈ ਗੱਲ ਹੋਈ ਹਾਈ ਕਮਾਨ ਨਾਲ ਕਿ ਇਹ ਕਿਉਂ ਸਾਡੇ ਪੈਰਾਂ 'ਚ ਕੰਡੇ ਬੀਜ ਰਹੀ ਹੈ punjab ਵਾਲਿਆਂ ਦੇ?
ਜੇ ਹਾਈ ਕਮਾਂਡ ਐਗਰੀ ਨਾ ਕਰਦੀ ਹੋਵੇ ਤਾਂ ਮੇਰੀ ਜ਼ਰੂਰਤ ਹੈ ਇੱਥੇ ਬੋਲਣ ਦੀ?
ਜੀ। ਹੂੰ
ਸਾਡੀ ਪਾਰਟੀ ਅਨੁਸ਼ਾਸਨ ਵਾਲਾ ਦਲ ਆ, ਐਸਾ ਕੁਝ ਨਹੀਂ ਹੈ।
ਜੀ। ਜੀ।
ਪਾਰਟੀ ਜਿਹੜੀ ਆ ਇਹ ਇਹਨਾਂ ਗੱਲਾਂ ਦੇ ਖਿਲਾਫ ਆ।
ਜੀ।
ਐਸਾ ਇਹ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ। ਉਹਨੂੰ ਲੈਟਰ ਵੀ ਜਾਰੀ ਕਰਤਾ, ਹੋਰ ਪਾਰਟੀ ਕੀ ਕਰ ਸਕਦੀ ਹੈ?
ਹੂੰ ਹੂੰ
ਇੱਕ ਕਾਰਜਕਰਤਾ ਨੂੰ ਪੱਤਰ ਜਾਰੀ ਕਰੂਗੀ, ਫਿਰ ਮੀਡੀਆ ਨੂੰ ਵੀ ਜਾਰੀ ਕਰਤਾ, ਉਹ ਮੇਰੇ ਕੋਲ ਮੈਂ ਦੇ ਦੇਣਾ ਤੁਹਾਨੂੰ।
ਹੂੰ ਕੀ ਉਹਨੂੰ ਸਸਪੈਂਡ ਵੀ ਕਰ ਸਕਦੀ ਹੈ ਪਾਰਟੀ ਜੇ ਉਹ ਨਾ ਬਾਜ ਆਈ ਅੱਗੇ ਤਾਂ?
ਨਹੀਂ, ਸਸਪੈਂਡ ਆਇਆ ਨਾ, ਅਜੇ ਉਹ ਸਟੇਜ ਨਹੀਂ ਆਈ।
ਜੀ।
ਐਵੇਂ ਥੋੜ੍ਹਾ ਕਿਸੇ ਐਮਪੀ ਨੂੰ ਸਸਪੈਂਡ ਕੀਤਾ ਜਾਂਦਾ, ਉਹਨੂੰ ਸਮਝਾਇਆ ਜਾਂਦਾ।
ਨਹੀਂ, ਸਟੇਜ ਦਾ ਦੇਖੋ, ਮਾਫ ਕਰਨਾ, ਸਟੇਜ ਤਾਂ ਦੇਖੋ, ਭਿੰਡਰਾਂ ਵਾਲੇ ਵਾਲਾ ਬਿਆਨ, ਕਿਸਾਨਾਂ ਵਾਲਾ ਬਿਆਨ, ਦੋਵੇਂ ਚੀਜ਼ਾਂ ਦੇ ਉੱਤੇ ਉਹਦੀ ਜਦੋਂ ਅੰਦਰੋਂ ਤੇ ਬਾਹਰੋਂ ਵਿਰੋਧਤਾ ਹੋਈ ਤਾਂ ਮਹਾਤਮਾ ਗਾਂਧੀ ਵਾਲਾ ਬਿਆਨ, ਫਿਰ ਅੱਗੇ punjab ਦੇ ਨੌਜਵਾਨਾਂ ਬਾਰੇ ਬਿਆਨ, ਉਹ ਮਤਲਬ ਪੂਰੇ ਇੱਕ ਹਫ਼ਤੇ ਦੇ ਵਿੱਚ ਹੀ ਜਿਹੜਾ ਹੈ।
ਉਹ ਤਾਂ ਮੇਰਾ ਖਿਆਲ ਆ ਵੀ ਨਹੀਂ, ਉਹ ਜਿੱਥੇ ਵੀ ਕਿਤੇ ਉਹਦੀ ਸਕੂਲਿੰਗ ਹੋਈ ਹੈ ਨਾ, ਉਹ ਸਕੂਲਿੰਗ ਗਲਤ ਹੋ ਗਈ ਹੈ, ਜਿਹੜਾ ਉਹਨੂੰ ਸਮਝ ਨਹੀਂ ਹੈ ਪਾਰਟੀ ਦੇ ਬਾਰੇ ਔਰ ਉਹਨੂੰ ਲੋਕਾਂ ਦੀ ਪਰਸੈਪਸ਼ਨ ਪਾਰਟੀ ਬਾਰੇ ਠੀਕ ਬਣੇ, ਉਹ ਨੁਕਸਾਨ ਵੀ ਕਰ ਰਹੀ ਹੈ।
ਜੀ। ਹੂੰ ਹੂੰ
ਹੁਣ ਅਸੀਂ ਕਿਹਨੂੰ ਕਿਹਨੂੰ ਸਮਝਾਵਾਂਗੇ ਜਾ ਕੇ ਕਿ ਵੀ ਸਾਡੀ ਵਿਚਾਰਧਾਰਾ ਤਾਂ ਹੈਗੀ ਹੈ, ਠੀਕ ਹੈ।
ਹੂੰ ਹੂੰ ਹੂੰ
ਜਿਹੜਾ ਮੈਂ ਪਹਿਲਾਂ ਕਿਸਾਨਾਂ ਬਾਰੇ ਬੋਲਦਾ ਸੀ, ਉਹ ਕਿਉਂ ਬੋਲਦਾ ਸੀ?
ਜੀ,
ਉਹ ਮੋਦੀ ਜੀ ਨੂੰ ਗਲਤ ਕਹਿੰਦੇ ਸੀ, ਗਾਲਾਂ ਕੱਢਦੇ ਸੀ, BJP ਨੂੰ ਗਾਲਾਂ ਕੱਢਦੇ ਸੀ, ਤੇ ਮੇਰੇ ਲੀਡਰ ਨੂੰ ਗਾਲਾਂ ਕੱਢਣਗੇ ਤਾਂ ਮੈਂ ਖੜਾ ਹੋਊਂਗਾ ਹੀ ਨਾ ਨਾਲ। ਤੇ ਖੜਾ ਹੋ ਕੇ ਅਸੀਂ ਕਹਿੰਦੇ ਸੀ ਕਰ ਲਓ ਜੋ ਕਰਨਾ। ਉਹ ਕਹਿੰਦੇ ਸੀ ਪਿੰਡਾਂ ਜਾ ਕੇ ਦਿਖਾਇਓ, ਅਸੀਂ ਕਹਿੰਦੇ ਸੀ ਅਸੀਂ ਪਿੰਡਾਂ 'ਚ ਹੀ ਰਹਿੰਦੇ ਹਾਂ। ਉਹ ਉਹਨਾਂ ਅਨਸਰਾਂ ਨਾਲ ਮੇਰੀ ਲੜਾਈ ਸੀ, ਨਾ ਕਿ ਕਿਸਾਨਾਂ ਨਾਲ, ਜਿਹੜੇ ਗੁੰਡਾਗਰਦੀ ਕਰਦੇ ਸੀ। ਇਸ ਕਰਕੇ ਸਾਨੂੰ ਤਾਂ ਜੇ ਪਾਰਟੀ ਦਾ ਅੱਗੇ ਹੋਵੇ, ਆਰਡਰ ਹੋਵੇ ਤੇ ਉਹ ਵੀ ਕਰਦੇ। ਜੇ ਸਾਡੇ ਲੀਡਰ ਨਾਲ ਹੁਣ ਵੀ ਇੱਦਾਂ ਪੰਗੇ ਲੈਣ, ਲੀਡਰ ਨਾਲ ਨਹੀਂ ਕੋਈ ਪੰਗੇ ਲੈ ਰਿਹਾ। ਜਿਹੜੇ ਕਿਸਾਨ ਨੇ ਉਹ ਤਾਂ ਉਹਦਾ ਜੈਨੂਅਨ ਅੰਦੋਲਨ ਕਰ ਰਹੇ ਆ, ਪਰ ਜਿਹੜੇ ਉਹਨਾਂ 'ਚ ਅਨਸਰ ਦੂਸਰੇ ਘੁਸ ਗਏ ਸੀ ਨਾ, ਉਹ ਇਹਨੂੰ ਸਿੱਖ ਅੰਦੋਲਨ ਬਣਾ ਕੇ ਸਾਡੇ ਪ੍ਰਧਾਨ ਮੰਤਰੀ ਦਾ ਚਿਹਰਾ ਖਰਾਬ ਕਰਨਾ ਚਾਹੁੰਦੇ ਸੀ, ਸਿੱਖ ਵਿਰੋਧੀ ਤੇ ਕਿਸਾਨ ਵਿਰੋਧੀ ਚਿਹਰਾ ਦਿਖਾਉਣਾ ਚਾਹੁੰਦੇ ਸੀ। ਠੀਕ ਹੈ, ਇਹ ਉਹ ਕਹਾਣੀ ਸੀ।
ਜੀ, ਬਹੁਤ ਸ਼ੁਕਰੀਆ ਗਰੇਵਾਲ ਸਾਹਿਬ। ਅਸੀਂ Harjit Grewal ਸੀਨੀਅਰ BJP ਨੇਤਾ ਨਾਲ ਗੱਲ ਕੀਤੀ ਹੈ। ਦੋ ਤਿੰਨ ਜਿਹੜੀਆਂ ਚੋਣਵੀਆਂ ਗੱਲਾਂ ਇਸ ਇੰਟਰਵਿਊ ਦੀਆਂ ਨੇ, ਉਹ ਨੇ ਕਿ ਇੱਕ ਤਾਂ ਜਿਹੜਾ ਸੁਨੀਲ ਜਾਖੜ ਦੇ ਮਾਧਿਅਮ ਨਾਲ ਇਹ ਗੱਲਾਂ ਆ ਰਹੀਆਂ ਨੇ ਕਿ punjab BJP ਨੂੰ ਸਵੈ ਪੜਚੋਲ ਦੀ ਲੋੜ ਹੈ, ਉਹਨਾਂ 'ਚ ਇਹਨਾਂ ਨੂੰ ਵੀ ਦਮ ਨਜ਼ਰ ਆਉਂਦਾ, ਇਹ ਉਹਨਾਂ ਦੀ ਜਿਹੜੀ ਹੈ ਸਮਰਥਨ ਕਰਦੇ ਨੇ ਉਹਨਾਂ ਗੱਲਾਂ ਦਾ, ਭਾਵੇਂ ਸੁਨੀਲ ਜਾਖੜ ਨੂੰ ਅੱਜ ਵੀ ਇਹ ਕਹਿੰਦੇ ਨੇ ਕਿ ਕੋਈ ਅਸਤੀਫਾ ਨਹੀਂ ਦਿੱਤਾ। ਦੂਜਾ, ਕੰਗਣਾ ਰਣੌਤ ਦੀ ਬਿਆਨਬਾਜ਼ੀ ਜਿਹੜੀ ਹੈ ਉਹ ਅਸੀਂ ਇਸ ਇੰਟਰਵਿਊ 'ਚ ਅਸੀਂ ਮਹਿਸੂਸ ਕਰ ਲਿਆ ਕਿ BJP ਖੁਦ ਕਿੰਨੀ ਔਖੀ ਹੈ ਉਸ ਤੋਂ, ਤੇ ਜਿਹੜਾ ਇਸ਼ਾਰਾ ਗਰੇਵਾਲ ਸਾਹਿਬ ਨੇ ਕੀਤਾ ਹੈ ਕਿ ਕੰਗਣਾ punjab ਵੱਲ ਚੰਗਿਆੜੀਆਂ ਨਾ ਸੁੱਟੇ, ਕੀ ਪਤਾ ਕਦੋਂ ਭਾਂਬੜ ਬਣ ਜਾਣਾ ਇਹਨੇ, ਇਹ ਬਹੁਤ ਵੱਡੀ ਲਾਈਨ ਹੈ ਤੇ ਇਸ ਦਾ ਮੇਰੇ ਖਿਆਲ 'ਚ ਸਭ ਨੂੰ ਖਿਆਲ ਰੱਖਣਾ ਚਾਹੀਦਾ। ਬਹੁਤ ਸ਼ੁਕਰੀਆ ਜੀ DainikSavera ਨੂੰ ਸਮਾਂ ਦੇਣ ਵਾਸਤੇ, ਬਹੁਤ ਸ਼ੁਕਰੀਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और WhatsApp channel पर।